ਆਜੋ ਭਾਬੀ, ਇੱਥੇ ਹੀ ਬਹਿਨੇ ਆ, ਬਹਿ ਜਾਓ। ਕਿੱਧਰੋਂ ਆਏ ਤੁਸੀਂ?
ਮੈਂ ਰਾਣੀ ਗਈ ਸੀ ਇੱਧਰ ਨਿੰਬੂਆਂ ਵੱਲ ਤੇ ਮੈਂ ਕਿਹਾ ਸਬਜ਼ੀ ਵੇਖ ਆਵਾਂ ਨਾਲੇ।
ਅੱਛਾ।
ਹਾਂ।
ਠੀਕ ਹੈ।
ਤੇ ਰਾਣੀ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਮੈਂ ਕਿਹਾ ਹਜੇ ਆ ਮਨਪ੍ਰੀਤ ਨਵੀਂ ਸਵੀਂ ਜਿਹੀ ਹੈਗੀ ਆ, ਵੇਖਣ ਆਉਂਦੇ ਆ ਕਿੰਨੇ ਜਾਣੇ ਹਨਾ, ਤੇ ਚੰਗਾ ਜਿਹਾ ਨਹੀਂ ਲੱਗਦਾ ਝਾੜੂ ਫੇਰਦੀ।
ਹਾਂਜੀ, ਦੱਸੋ। ਤੇ ਭਾਬੀ, ਘਰ ਦੇ ਕੰਮ ਆ, ਕਰਨੇ ਹੀ ਆ।
ਨਹੀਂ, ਹੈਗੇ ਤੇ ਘਰ ਦੇ ਹੀ ਆ, ਚੱਲ ਉਹਨੇ ਕਰਨੇ ਹੀ ਆ। ਪਰ ਹਾਲੇ ਜਿੰਨਾ ਚਿਰ ਤੂੰ ਹੈਗੀ ਆ, ਤੂੰ ਕਰ ਲਿਆ ਕਰ। ਆ ਝਾੜੂ ਦਾ ਤੂੰ ਕਰ ਲਿਆ ਕਰ, ਬਾਕੀ ਉਹ ਕਰ ਲਿਆ ਕਰੂਗੀ, ਅੰਦਰ ਤੇ ਕਰਾ ਲਿਆ ਕਰ ਨਾ। ਫਿਰ ਜਦੋਂ ਕੋਈ ਵੇਖਣ ਆਉਂਦਾ, ਅਗਲੇ ਕਹਿਣਗੇ ਲੈ ਹੁਣੇ ਝਾੜੂ ਫੜਾਤਾ।
ਤੇ ਭਾਬੀ, ਜੇ ਮੈਂ ਉਦਣ ਆਖਿਆ ਰੋਟੀ ਬਣਾ ਲਾ, ਖੀਰ ਬਣਾ ਲਾ, ਕਹਿੰਦੀ ਮੈਨੂੰ ਉਹ ਨੀ ਬਣਾਉਣੇ ਆਂਦੀ, ਰੋਟੀ ਪਾਣੀ ਉਹਨੂੰ ਨੀ ਬਣਾਉਣੇ ਆਂਦਾ, ਤੇ ਫਿਰ ਦੱਸ ਉਹ ਰਸੋਈ ਦਾ ਉਹ ਨੀ ਅਜੇ ਕਰਦੀ।
ਰਾਣੀ, ਮੇਰੀ ਗੱਲ ਸੁਣ।
ਹਾਂਜੀ।
ਹਾਲੇ ਨਾ ਭੂਆ ਉਹਨਾਂ ਨੇ ਉਹ ਤੋਂ ਕੰਮ ਕੁਮ ਕਰਾਇਆ ਨਹੀਂ ਸੀਗਾ ਤੇ ਸਾਨੂੰ ਕੀ ਪਤਾ ਸੀ ਇੰਨੀ ਜਲਦੀ ਵਿਆਹ ਹੋ ਜਾਣਾ ਆ, ਨਹੀਂ ਤਾਂ ਮੈਂ ਸਿਖਾ ਦੇਣਾ ਸੀ ਸਾਰਾ, ਤੇ ਆਪੇ ਹੌਲੀ ਹੌਲੀ ਸਿੱਖ ਜੂਗੀ। ਤੂੰ ਮਾੜਾ ਮੋਟਾ ਦੱਸ ਦਿਆ ਕਰ ਨਾ ਕੋਲੋਂ।
ਭਾਬੀ, ਮੈਂ ਤੇ ਬਥੇਰੇ ਦਿਨ ਹੋ ਗਿਆ ਉਹਨੂੰ ਕੰਮ ਦੱਸਦੀ ਆ ਨਾਲ ਵੀ ਆ ਕੇ ਤੇ ਮੇਰੇ ਨਾਲ ਕਰਿਆ ਕਰ। ਉਹ ਤੇ ਲੇਟ ਹੀ ਬੜੀ ਉੱਠਦੀ ਆ, ਮੇਕਅਪ ਹੀ ਨਹੀਂ ਕਰਦੀ ਰਹਿੰਦੀ, ਹੌਲੀ ਹੌਲੀ ਲੱਗੀ ਰਹਿੰਦੀ। ਅੱਜ ਮੈਨੂੰ ਕਹਿੰਦੀ ਲੈ ਮੇਰਾ ਭਾ ਦੀਦੀ ਸਿਰ ਵਾਹ ਦੇ। ਮੈਂ ਕਿਹਾ ਵੀ ਤੂੰ ਸਿਰ ਵਾਹ ਲੈਂਦੀ ਆਪੇ, ਕਦੋਂ ਦੀ ਤੂੰ ਉੱਠੀ ਤਿਆਰ ਹੋਣ ਡਈ ਆ। ਫੇਰ ਮੈਂ ਕਿਹਾ ਚੱਲ ਆਪੇ ਕਰ ਲੈ ਜਿੱਦਾਂ ਦਾ ਤੇਰੇ ਕੋ ਹੁੰਦਾ। ਉਹ ਰਬੜ ਪਾ ਕੇ ਮਾੜਾ ਜਿਹਾ ਤੇ ਬਿੰਦੀਆਂ ਦੇ ਪੱਤੇ ਲੈ ਲੈ ਕੇ ਫੋਲ ਫੋਲ ਵੇਖੀ ਜਾਏ, ਫੋਲ ਫੋਲ ਕੇ। ਮੈਂ ਕਿਹਾ ਕੀ ਕਰਨ ਡਈ ਆ? ਕੋਈ ਬਿੰਦੀ ਨੀ ਪਸੰਦ ਆਣ ਡਈ। ਲੈ ਦੱਸ ਤੂੰ।
ਨਹੀਂ ਚੱਲ ਉਹ ਪੜ੍ਹੀ ਲਿਖੀ ਕੁੜੀ ਆ, ਹੁਣ ਆਪਣੇ ਵਾਂਗੂ ਥੋੜੀ ਜਿਹੜੀ ਹੱਥ ਆਈ ਉਹੀ ਲਾ।
ਵੰਡ ਪਾਉਣਾ, ਪੱਠੇ ਤੇ ਘੱਟ ਹੀ ਆ।
ਘਰ ਨਾ ਟਾਈਮ ਹੀ ਨਹੀਂ ਪਾਸ ਹੁੰਦਾ, ਬਾਹਰ ਘੜੀ ਜਾਂਦੀ ਆਂ। ਲੈ ਜੇ ਬਾਹਰ ਆਈ ਆਈ ਆ ਤੇ ਉਹਨਾਂ ਦੇ ਘਰ ਮੈਂ ਤਾਂ ਨਹੀਂ ਜਾਣ ਡਈ ਵੀ ਉਹ ਨਾ ਕਿਤੇ ਮੱਥੇ ਲੱਗ ਜੇ। ਆ ਤੇ ਬਾਹਰ ਝਾੜੂ ਡਈ ਆ ਲਾਉਣ। ਰਾਣੀ ਦੀ ਨੇ ਨਾ ਉਹਦਾ ਕਮਾਲ ਹੀ ਕਰਤੀ ਆ। ਚੌਂਕੇ ਅਜੇ ਚਾੜਿਆ ਏ ਤੇ ਝਾੜੂ ਫੜਾ ਵੀ ਦਿੱਤਾ ਅਗਲੀ ਨੂੰ। ਇੰਨਾ ਵੱਡਾ ਵਿਹੜਾ ਈ ਤੇ ਲੈ ਅਗਲੀ ਹਰੇ ਵਿਹੜਾ ਹੂੰਝ ਕੇ ਆਈ ਆ। ਚੱਲ ਆ ਵੀ ਚੰਗਾ ਹੀ ਆ ਕਿ ਅੱਧਾ ਕਿੱਲਾ ਇਹਨਾਂ ਦਾ ਵਿਹੜਾ ਵਾ ਤੇ ਇਹਨੇ ਤਾਂ ਹਰੇ ਝਾੜੂ ਲਾਉਣ ਦੁੱਖੋਂ ਹੀ ਭੱਜ ਜਾਣਾ ਵੀ ਮੇਰੇ ਕੋਲ ਝਾੜੂ ਨਹੀਂ ਲੱਗਦਾ। ਚੱਲ ਚੰਗਾ ਹੀ ਆ ਕਿ।
ਲੈ ਵੇਖ ਕਿੱਦਾਂ ਭੱਜਦੀ ਮੇਰੇ ਵੱਲ ਵੇਖ ਕੇ, ਜਿੱਦਾਂ ਡੂਮਣਾ ਲੱਗਾ ਹੁੰਦਾ ਮੈਨੂੰ। ਇਹ ਤਾਂ ਮੈਂ ਪਹਿਲਾਂ ਨਹੀਂ ਕਦੇ ਕਿਹਾ ਕੁਛ, ਹੁਣ ਤੇ ਮੇਰਾ ਵਿਆਹ ਵੀ ਹੋ ਗਿਆ। ਪਤਾ ਨੀ ਕੀ ਮਨ 'ਚ ਸੋਚੀ ਜਾਂਦੀ ਏ।
ਸੁਣ ਰਾਣੀ, ਤੂੰ ਕਿੱਥੇ ਜਾਣਾ ਆ?
ਤੇ ਮੈਂ ਜਾਣਾ ਨੀ ਆਪਣੇ ਪਿੰਡ? ਜਦੋਂ ਉਹਨਾਂ ਦਾ ਗੁੱਸਾ ਠੰਡਾ ਹੋ ਗਿਆ ਤੇ ਮੈਂ ਉੱਥੇ ਹੀ ਜਾਣਾ, ਹੋਰ ਮੈਂ ਕਿੱਥੇ ਜਾਣਾ ਆ?
ਗੁੱਸਾ ਠੰਡਾ ਹੋ ਗਿਆ? ਤੇਰੀ ਸੱਸ ਤੇ ਤਲਾਕ ਤੱਕ ਪਹੁੰਚੀ ਆ, ਤੂੰ ਗੁੱਸਿਆਂ ਦੀਆਂ ਗੱਲਾਂ ਕਰਨ ਡਈ ਆ।
ਤਲਾਕ?
ਹੋਰ ਉਹ ਕਹਿੰਦੀ ਅਸੀਂ ਤਲਾਕ ਲੈਣਾ ਆ।
ਭਾਬੀ ਜਾ ਨੀ, ਉਹ ਤੇ ਕਈ ਵਾਰੀ ਇਹੋ ਗੱਲਾਂ ਕਰਦੀ, ਅਸੀਂ ਤਲਾਕ ਲੈ ਲੈਣਾ, ਲੈਂਦੇ ਥੋੜੀ ਆ, ਉਹ ਗੁੱਸੇ 'ਚ ਤਾਂ ਕਹਿੰਦੇ ਆ।
ਮੇਰੀ ਗੱਲ ਸੁਣ, ਐਤਕੀ ਉਹ ਗੱਲਾਂ ਨਹੀਂ ਆ ਵੀ ਤੂੰ ਚੁੱਕਿਆ ਝੋਲਾ ਤੇ ਇੱਥੇ, ਚੁੱਕਿਆ ਝੋਲਾ ਤੇ ਇੱਥੇ। ਹੁਣ ਉਹ ਗੱਲਾਂ ਗਈਆਂ, ਹੁਣ ਅਗਲੀ ਪੱਕੀ ਆ ਤਲਾਕ ਤੇ। ਤੈਨੂੰ ਮੁਖਤਿਆਰ ਦਾ ਫੋਨ ਆਇਆ?
ਭਾਬੀ ਅਜੇ ਉਹ ਗੁੱਸੇ 'ਚ ਆ, ਨਹੀਂ ਫੋਨ ਕੀਤਾ, ਕੋਈ ਗੱਲ ਨੀ।
ਉਹ ਪੱਕਾ ਹੋ ਗਿਆ ਆ, ਉਹਨੇ ਤਲਾਕ ਹੀ ਲੈਣਾ ਆ ਤੇਰੇ ਤੋਂ, ਤੇ ਤੂੰ ਨੀ ਉਹ ਕਿਤੇ ਵੀ ਚੱਲੀ ਰਹੇਂਗੀ ਤਾਂ ਤੂੰ ਹੁਣ ਇੱਥੇ ਹੀ।
ਤੂੰ ਫਿਰ ਮੇਰੇ ਖਿਲਾਫ ਕੀ ਪਤਾ ਕੀ ਮੇਰੀ ਸੱਸ ਨੂੰ ਦੱਸਦੀ ਰਹਿਨੀ ਆ।
ਮੈਨੂੰ ਕੀ ਲੋੜ ਆ ਤੇਰੇ ਖਿਲਾਫ? ਮੈਂ ਤੇ ਸਗੋਂ ਆਪ ਚਾਹੁੰਦੀ ਆ ਵੀ ਤੂੰ ਚਲੀ ਜਾਵੇਂ। ਜੇ ਤੂੰ ਇੱਥੇ ਰਹਿ ਗਈ ਤੇ ਮੇਰੀ ਭੈਣ ਤਾਂ ਵਸਣੀ ਔਖੀ ਹੋ ਜਾਣੀ ਆ। ਮੈਂ ਤਾਂ ਖੁਦ ਕਹਿੰਦੀ ਤੂੰ ਜਾਵੇਂ।
ਤੇ ਭਾਬੀ ਮੇਰੀ ਗੱਲ ਸੁਣ, ਤੂੰ ਸਾਡੇ ਘਰ ਵਿੱਚ ਇੰਟਰਫੇਅਰ ਕਿਉਂ ਕਰਦੀ ਆ?
ਲੈ ਤੇਰਾ ਘਰ ਕੱਲੀ ਦਾ ਥੋੜੀ ਆ। ਹੁਣ ਫਿਰ ਵੀ ਮੈਂ ਵੀ ਇਸ ਘਰ ਦੀ ਨੂੰਹ ਆ, ਮੈਂ ਵੀ ਤਾਂ ਵੇਖਣਾ ਹੀ ਆ।
ਤੂੰ ਕੀ ਵੇਖਣਾ, ਤੂੰ ਆਪਣੇ ਘਰ ਦਾ ਵੇਖ।
ਤੂੰ ਨਹੀਂ, ਤੂੰ ਵਿਆਹੀ ਵਰੀ ਸੀਗੀ, ਆਪਣੇ ਘਰ ਚਲੇਗੀ ਹਨਾ, ਤੂੰ ਇੱਥੇ ਅੱਗ ਲਾਉਂਦੀ ਫਿਰਨ ਡਈ ਆ। ਤੂੰ ਉਹਨੂੰ ਕੁੜੀ ਨੂੰ ਹੁਣੇ ਹੀ ਝਾੜੂ ਫੜਾ ਦਿੱਤਾ ਵਾ।
ਮੈਂ ਕਾਹਦੀ ਅੱਗ ਲਾਉਂਦੀ ਆ?
ਮੈਂ ਤੈਨੂੰ ਦੇਖ ਕੇ ਨਹੀਂ ਆਈ ਉਹ ਉੱਥੇ ਮੈਂ ਪਿੱਛੇ ਖੜੀ ਦੇਖਣ ਡਈ ਸੀ ਜਿਹੜੀਆਂ ਤੇਰੀਆਂ ਸੰਦੀਪ ਨਾਲ ਸਲਾਹਾਂ ਹੋਣ ਡਈਆਂ ਸੀ ਨਾ, ਉੱਥੇ ਖੜੀਆਂ ਸੀਗੀਆਂ ਤੁਸੀਂ ਪੱਠਿਆਂ ਦੇ ਵਿੱਚ।
ਕਿਹੜੀਆਂ ਸਲਾਹਾਂ ਹੋਣ ਡੀਆਂ ਸੀ?
ਤੇ ਤੂੰ ਨਾ ਚਲਾਕ ਨਾ ਬਣ, ਤੂੰ ਮੰਨੇ ਦੀਆਂ ਅੱਖਾਂ 'ਚ ਘੱਟਾ ਪਾਉਣ ਡਈ ਆ। ਏਦਾਂ ਨੀ ਰਾਣੀ ਕਰੀਦਾ, ਤੇਰੇ ਭਰਾ ਦਾ ਘਰ ਟੁੱਟਣਾ ਆ।
ਕੀ ਮੈਂ ਘੱਟਾ ਪਾਇਆ ਮੰਨੇ ਦੀਆਂ ਅੱਖਾਂ 'ਚ?
ਤੇ ਨਹੀਂ ਤੂੰ ਉਹਦੇ ਸਾਹਮਣੇ ਤੇ ਕੁਛ ਬੋਲਦੀ ਨੀ, ਤੇ ਏਦਾਂ ਸਾਡੇ ਵੱਲ ਕਿੰਨੀਆਂ ਗੱਲਾਂ ਕਰਦੀ ਆਂ।
ਜੇ ਮੈਂ ਰੋਟੀ ਨਾ ਪਕਾਵਾਂ ਤੇ ਮੰਨਾ ਭੁੱਖਾ ਹੀ ਰਵੇ, ਉਹਨੂੰ ਤੇ ਕਿਤੇ ਰੋਟੀ ਨੀ ਪਕਾਣੇ ਆਂਦੀ।
ਨਹੀਂ ਭੁੱਖਾ ਰਹਿੰਦਾ, ਤੂੰ ਗਿਆਨ ਵਾਲੀ ਬਣ, ਮੰਨਾ ਭੁੱਖਾ ਨਹੀਂ ਰਹਿੰਦਾ। ਮੈਂ ਆਪ ਸਿਖਾਉਂਗੀ ਆਪਣੀ ਭੈਣ ਨੂੰ ਕੰਮ। ਮੈਂ ਕਿੱਥੇ ਗਈ ਆ, ਮੈਂ ਮਰੀ ਥੋੜੀ ਆ।
ਤੇ ਇੰਨੇ ਚਿਰ ਦੀ ਰੋਟੀ ਨਾ ਦਿੱਤੀ ਤੂੰ ਮੰਨੇ ਨੂੰ।
ਤੇ ਦਿੰਦੀ ਰਹੀ ਆ ਜਦੋਂ ਤੈਨੂੰ ਆਪ ਨੂੰ ਹੀ ਇੱਥੇ ਆਉਣ ਦਾ ਚਾਅ ਸੀਗਾ। ਆਪਣਾ ਘਰ ਤੇ ਤੂੰ ਖਰਾਬ ਕਰ ਲਿਆ, ਹੁਣ ਮੇਰੀ ਭੈਣ ਦਾ ਵੀ ਕਰੇਂਗੀ।
ਤੂੰ ਆਪ ਤੇ ਸਵੇਰੇ ਸਕੂਟਰੀ ਫੜ ਕੇ ਤੁਰ ਪੈਂਦੀ, ਮੈਂ ਚੱਲੀ ਬੁਟੀਕ ਤੇ, ਰਾਤ ਨੂੰ ਆਂਦੀ ਤੂੰ ਰੋਟੀ ਦੇਣੀ।
ਕੋਈ ਗੱਲ ਨੀ, ਤੂੰ ਫਿਕਰ ਨਾ ਕਰ। ਨਹੀਂ ਤੂੰ ਫਿਕਰ ਨਾ ਕਰ, ਮੈਂ ਆਪੇ ਸਿਖਾ ਲੂੰਗੀ। ਤੂੰ ਜਾ ਤੇ ਸਹੀ, ਇੱਕ ਵਾਰੀ ਵਸ ਕੇ ਤਾਂ ਵਿਖਾ ਦੇ।
ਕੋਈ ਨੀ, ਮੈਂ ਚੱਲ ਜਾਂਗੀ, ਜਦੋਂ ਉਹਨਾਂ ਦਾ ਗੁੱਸਾ ਠੰਡਾ ਹੋ ਗਿਆ ਮੈਂ ਉੱਥੇ ਹੀ ਜਾਵਾਂਗੀ।
ਨੀ ਭੁਲੇਖੇ ਕੱਢ ਦੇ, ਨੀ ਕੱਢ ਦੇ ਭੁਲੇਖੇ। ਕਿਹੜੇ ਭੁਲੇਖਿਆਂ 'ਚ ਤੂੰ ਤੁਰੀ ਫਿਰਦੀ ਆ? ਮੈਂ ਹੀ ਚੁੱਪ ਕਰ ਜਾਂਦੀ ਆ, ਮੈਂ ਹੀ ਕਹਿ ਦਿੰਦੀ ਆ ਚੱਲ ਧੀ ਧਿਆਣੀ ਹੈਗੀ, ਪਰ ਤੂੰ ਧੀਆਂ ਵਾਲੀ ਕਰਦੀ ਹੈ ਨੀ ਗੀ।
ਤੂੰ ਕੋਈ ਲਿਹਾਜ਼ ਨੀ ਮੇਰਾ ਧੀਆਂ ਵਾਲਾ ਕਰਦੀ, ਠੀਕ ਹੈ?
ਤੂੰ ਤੇ ਇੱਥੇ ਸਾਰਿਆਂ ਦੀ ਅੰਮਾ ਬਣੀ ਫਿਰਨ ਡਈ ਆ, ਤੈਨੂੰ ਤੇ ਇਹ ਆ ਕਿ ਚਾਰ ਚੁਫੇਰੇ ਮੇਰੀ ਸੁਣੀ ਜਾਓ, ਮੇਰੀ ਸੁਣੀ ਜਾਓ। ਤੂੰ ਜ਼ਿਆਦਾ ਸਿਆਣੀ ਨਹੀਂ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੂੰ ਜ਼ਿਆਦਾ ਸਿਆਣੀ ਆ?
ਤੇ ਤੂੰ ਮੇਰੀ ਸੁਣੀ ਕਿੱਦਣ ਆ? ਤੂੰ ਮੇਰੀ ਸੁਣੀ ਆ? ਤੂੰ ਤੇ ਪੱਟੂ ਪਾ ਲਿਆ ਮੰਨੇ ਤੇ, ਭੈਣ ਬਿਠਾ ਲਈ ਇੱਥੇ ਲਿਆ ਕੇ, ਮੰਨੇ ਇਹਦੇ ਨਾਲ ਹੀ ਕਰਨਾ, ਇਹਦੇ ਨਾਲ ਹੀ ਕਰਨਾ। ਤੂੰ ਮੇਰੀ ਚੱਲਣ ਦਿੱਤੀ?
ਲੈ ਨਹੀਂ ਚੱਲਣ ਦਿੱਤੀ ਦੀ ਗੱਲ ਨਹੀਂ, ਮੈਂ ਤਾਂ ਕਰਾਇਆ ਹੀ ਨਹੀਂ, ਕਰਾਇਆ ਤੇ ਭੂਆ ਨੇ ਰਿਸ਼ਤਾ, ਮੈਂ ਕਰਾਇਆ ਵਾ।
ਤੂੰ ਮੇਰੀ ਇੱਕ ਨੀ ਚੱਲਣ ਦਿੱਤੀ। ਤੂੰ ਭੂਆ ਨਾਲ ਵੀ ਮਿੱਠੀ ਬਣ ਗਈ, ਭੂਆ ਤੇ ਤੇਰੀ ਚੱਲਣੀ ਓ, ਤੂੰ ਹੀ ਵਿਚੋਲੀ ਬਣ ਜਾ।
ਭੂਆ ਨੂੰ ਪਤਾ ਆ ਵੀ ਅਸੀਂ ਘਰ ਕਿੱਦਾਂ ਵਸਾਉਣਾ ਆ ਆਪਣੇ ਨਿਆਣਿਆਂ ਦਾ, ਭੂਆ ਨੂੰ ਪਤਾ ਆ। ਹੁਣ ਵੱਡੀ ਤੇ ਉਹੀ ਆ ਨਾ, ਤੂੰ ਮੇਰੇ ਸਿਰ ਤੇ ਗੱਲ ਹੀ ਨਾ ਕਰ। ਹਾਂ, ਭੂਆ ਨਾਲ ਗੱਲ ਕਰਕੇ ਵੇਖੀ ਹਾਂ ਨਾਲ ਤੈਨੂੰ ਦੱਸੂਗੀ ਸਵਾਦ ਚੰਗੀ ਤਰ੍ਹਾਂ।
ਗੱਲ ਸਾਰੀ ਤੂੰ ਹੀ ਚਲਾਈ ਭੂਆ ਨਾਲ, ਭੂਆ ਨਾਲ ਤੂੰ ਚਲਾਈ, ਚਲਾਈ ਤੂੰ ਹੀ ਆ।
ਮੈਂ ਨੀ ਕੋਈ ਵੀ ਚਲਾਈ ਹੈਗੀ। ਤੂੰ ਚਲਾਕੀਆਂ ਘੱਟ ਕਰਿਆ ਕਰ ਰਾਣੀ, ਮੈਂ ਤੈਨੂੰ ਬੜੇ ਪਿਆਰ ਨਾਲ ਸਮਝਾਤਾ ਵੀ ਚਲਾਕੀਆਂ ਘੱਟ ਕਰ, ਆ ਚਲਾਕੀਆਂ ਨੇ ਤੈਨੂੰ ਲੈ ਕੇ ਬਹਿ ਜਾਣਾ ਈ।
ਕੋਈ ਗੱਲ ਨੀ, ਕੋਈ ਗੱਲ ਨਹੀਂ, ਬਹਿ ਜਾਂਗੀ, ਕੋਈ ਗੱਲ ਨਹੀਂ।
ਤੂੰ ਵਸ ਲੈਣ ਦੇ ਉਹਨਾਂ ਨੂੰ। ਹਾਂ, ਤੂੰ ਵਸਣ ਹੀ ਨਹੀਂ ਦੇਣ ਡਈ ਹੈਗੀ। ਆ ਕੀ ਤੂੰ ਕੰਮ ਕਰਦੀ ਫਿਰਦੀ, ਉਹਦੇ ਹੱਥ ਨਿਆਣੀ ਤੇ ਝਾੜੂ ਫੜਾਇਆ ਤੂੰ ਹੁਣੇ। ਭਲਾ ਤੂੰ ਜਾਂਦੀ ਝਾੜੂ ਫੇਰਨ ਲੱਗ ਪਈ ਸੀ।
ਨਿਆਣੀ ਆ, ਬਹੁਤ ਨਿਆਣੀ ਆ।
ਤੇ ਨਿਆਣੀ ਆ।
ਜਿਹੜੇ ਉਹਨੇ ਕੰਮ ਕੀਤੇ ਉਹ ਨੀ ਨਿਆਣੇ ਉਹਦੇ ਵੇਖੇ ਤੂੰ ਕੰਮ?
ਨਹੀਂ, ਕੀ ਕੰਮ ਕਰ ਦਿੱਤੇ ਉਹਨੇ?
ਕੰਮ ਵੇਖੇ ਨੀ ਤੂੰ ਉਹਦੇ ਭਲਾ।
ਤੂੰ ਨਾ ਬਹੁਤੀਆਂ ਚਲਾਕੀਆਂ ਨਾ ਕਰ, ਅੱਛਾ? ਵੱਡੀ ਤੂੰ ਸਿਆਣੀ, ਤੂੰ ਬਹੁਤ ਸਿਆਣੀ ਬਣਦੀ ਆ।
ਮੈਂ ਕੋਈ ਚਲਾਕੀ ਨਹੀਂ ਕੀਤੀ।
ਤੇ ਜੇ ਮੈਂ
ਮੈਂ ਤੈਨੂੰ ਅੱਗੇ ਵੀ ਕਿਹਾ, ਸਾਡੇ ਘਰ ਵੱਲ ਤੂੰ ਕੋਈ ਨੀ ਵੇਖਣਾ ਵੀ ਕੀ ਹੋਣ ਡਿਆ ਕੀ ਨਹੀਂ ਹੋਣ ਡਿਆ।
ਘਰ ਤੇਰਾ ਨਹੀਂ ਆ, ਘਰ ਆ ਮੇਰੀ ਭੈਣ ਦਾ। ਹੁਣ ਤੇਰਾ ਇੱਥੇ ਕੋਈ ਹੱਕ ਨਹੀਂ, ਅੱਛਾ?
ਮੇਰਾ ਜੇ ਪੂਰਾ ਹੱਕ ਹੈ ਜੀ।
ਅੱਛਾ, ਜੇ ਘਰ ਤੇਰਾ ਆ ਤੇ ਫਿਰ ਇਹਨਾਂ ਨੂੰ ਦੋਵਾਂ ਨੂੰ ਛੜੇ ਹੀ ਰੱਖ ਲੈਨੀ ਹਾਂ, ਵਿਆਹੁਣ ਦੀ ਕੀ ਲੋੜ ਸੀਗੀ ਤੈਨੂੰ?
ਉਦੋਂ ਮੇਰੀ ਨਹੀਂ ਨਾ ਜੇ ਚੱਲਦੀ, ਉਦੋਂ ਮਾਂ ਪਿਓ ਦੀ ਚੱਲਦੀ ਸੀ, ਉਹਨਾਂ ਨੇ ਵਿਆਹੇ ਸੀ। ਤੇ ਹੁਣ
ਤੇ ਹੁਣ ਤੂੰ ਆਪਣੀਆਂ ਚਲਾਉਣ ਤੇ ਆ ਗਈ ਆ ਨਾ, ਤਾਂ ਹੀ ਤੇ ਉੱਥੇ ਵਸੀ ਨੀ ਗਈ। ਉਹਨੂੰ ਵਿਚਾਰੀ ਨੂੰ ਤਾਂ ਮਾਰ ਦਿੱਤਾ ਰੋਟੀ ਤੋਂ।
ਉਹਦੀ ਜ਼ਬਾਨ ਪਤਾ ਕਿੰਨੀ ਆ?
ਤੇ ਤੇਰੀ ਕਿਹੜਾ ਘੱਟ ਆ? ਤੇਰੀ ਤਾਂ ਬੜੀ ਅੰਦਰ ਬੈਠੀ ਆ ਨਾ ਜ਼ਬਾਨ।
ਮੇਰੀ ਘੱਟ ਹੀ, ਤੂੰ ਹੀ ਉਹਨੂੰ ਗੱਲਾਂ ਕਰਾ ਕਰਾ ਕੇ ਨਾ ਮੇਰੇ ਖਿਲਾਫ ਕਰ ਦਿੱਤਾ ਉਹਨੂੰ।
ਅੱਛਾ, ਤੇਰੇ ਨਹੀਂ, ਸਾਰੇ ਤੇ ਤੇਰੇ ਖਿਲਾਫ ਹੀ ਜਾਣ ਡਏ ਆ ਨਾ, ਸਾਰੇ ਤੇਰੇ ਖਿਲਾਫ ਹੀ ਗੱਲਾਂ ਕਰੀ ਜਾਂਦੇ ਆ।
ਹਾਂ, ਉਦਣ ਭੂਆ ਨੂੰ ਤੁਸੀਂ ਕਿਹਾ ਨਾ ਕਿ ਮੇਰੇ ਨਾਲ ਗੱਲ ਉਹਦੀ ਹੁੰਦੀ ਰਹਿੰਦੀ ਆ।
ਤੇ ਲੈ ਦੱਸ, ਰਿਸ਼ਤੇਦਾਰਾਂ ਨਾਲ ਗੱਲਾਂ ਨਹੀਂ ਕਰੀਦੀਆਂ? ਰਿਸ਼ਤੇਦਾਰ ਗੱਲਾਂ ਕਰਨ ਵਾਸਤੇ ਹੀ ਹੁੰਦੇ ਆ।
ਸਾਰੇ ਕਰਦੇ ਆ, ਸਾਰੇ ਕਰਦੇ, ਪਰ ਤੇਰੇ ਵਰਗੀਆਂ ਨਹੀਂ ਕਰਦੇ।
ਆ ਤੂੰ ਜਿੰਨੀ ਕੁ ਤੂੰ ਉੱਥੇ ਵਸੀ ਆ ਨਾ, ਇੰਨੇ ਕੀ ਇੱਥੇ ਤੂੰ ਹੁਣ ਵਸਾਉਣੇ ਆ।
ਚੱਲ ਠੀਕ ਆ, ਜੇ ਤੂੰ ਮੈਨੂੰ ਸੁਨੇਹਾ ਦਿੰਨੀ ਆ ਨਾ ਤਲਾਕ ਦਾ, ਤੇ ਵਸਣ ਫਿਰ ਮੈਂ ਤੇਰੀ ਵੀ ਨੀ ਦੇਣੀ ਭੈਣ ਇੱਥੇ।
ਮੈਂ ਤੈਨੂੰ ਵਸਾ ਕੇ ਵਿਖਾਊਂਗੀ, ਅੱਛਾ?
ਚੱਲ ਮੈਂ ਵੀ ਇੱਥੇ ਤੇ ਤੂੰ ਵੀ ਚੱਲ ਤੁਰਦੀ ਹੋ ਫਿਰ ਤੂੰ ਵੀ ਇੱਥੋਂ।
ਵੱਡੀ ਤੂੰ ਆਈ। ਹਾਂ, ਤੂੰ ਕੌਣ ਹੁੰਦੀ ਮੈਨੂੰ ਇੱਥੋਂ ਕੱਢਣ ਵਾਲੀ?
ਮੈਂ ਕਿਹਾ ਮੈਂ ਹੁੰਨੀ ਆ ਤੁਰ ਕਹਿਣ ਵਾਲੀ ਕਿ ਤੁਰਦੀ ਹੋ।
ਇਹ ਘਰ ਸਾਡੇ ਆ। ਹਾਂ, ਕੋਈ ਨੀ, ਵੇਖਾਂਗੇ ਇੱਥੇ ਕੌਣ ਰਹਿੰਦਾ ਆ।
ਠੀਕ ਹੈ, ਤੁਰਦੀ ਹੋ ਤੂੰ ਵੀ ਫਿਰ।
ਹਾਂ, ਤੇਰੇ ਤੇ ਨਹੀਂ, ਤੂੰ ਨੀ ਭਰਜਾਈਆਂ ਦੀਆਂ ਪੱਕੀਆਂ ਖਾਂਦੀ, ਜਿੱਦਾਂ ਦੇ ਤੇਰੀਆਂ ਨੀਤਾਂ ਨਾ, ਤੂੰ ਨੀ ਖਾਂਦੀ।
ਚੰਗਾ ਚੱਲ ਜਾ, ਲੱਗੀ ਤੂੰ ਮੈਨੂੰ ਸਮਝਾਉਣ ਵਾਲੀ ਆਈ ਵੱਡੀ।
ਹਾਂ, ਚੱਲ ਜਾ।
ਮੇਰੇ ਘਰ ਵਿੱਚ ਆ ਕੇ ਬਹੁਤੀ ਗੱਲ ਨਹੀਂ ਕਰਨੀ।
ਮੇਰੀ ਤੇਰਾ ਘਰ ਕਿੱਦਣ ਹੋ ਗਿਆ? ਤੇਰਾ ਕਿੱਧਰੋਂ ਹੋਇਆ ਘਰ? ਘਰ ਤਾਂ ਤੇਰਾ ਉਹ ਸੀਗਾ।
ਜਿੰਨਾ ਜਿੰਨਾ ਮੇਰੇ ਭਰਾਵਾਂ ਦਾ ਹੱਕ ਹੈ ਓਨਾ ਮੇਰਾ ਹੱਕ ਹੈ।
ਅੱਛਾ, ਤੂੰ ਹੱਕ ਲੈਣ ਆਈ ਹੁਣ ਇੱਥੇ?
ਮੈਂ ਲੈਣ ਨਹੀਂ ਆਈ ਪਹਿਲਾਂ, ਪਰ ਹੁਣ ਮੈਂ ਲਵਾਂਗੀ। ਜੇ ਤੁਸੀਂ ਏਦਾਂ ਮੈਨੂੰ ਬੋਲਦੀ ਆ ਨਾ, ਤੇ ਮੈਂ ਵੀ ਹੁਣ ਏਦਾਂ ਹੀ ਬੋਲਾਂਗੀ।
ਨਹੀਂ, ਹੁਣ ਵੇਖੂੰਗੀ ਮੈਂ ਤੇਰੇ ਹੱਕ ਕਿੱਦਾਂ ਲਜਾਨੀ ਆ ਤੂੰ।
ਮੈਂ ਲੈ ਕੇ ਦੱਸਾਂਗੀ।
ਹੁਣ ਮੈਂ ਵੀ ਹੁਣ ਤੈਨੂੰ ਵੇਖਣਾ ਆ ਬਸ।
ਮੈਂ ਕਿਹਾ ਮੈਂ ਲੈ ਕੇ ਦੱਸਾਂਗੀ।
ਤੂੰ ਜਿਹੜੀਆਂ ਗਵਾਂਢੀਆਂ ਨਾਲ ਜਾ ਜਾ ਘਰ ਦੀਆਂ ਗੱਲਾਂ ਕਰਦੀ ਨਾ, ਵੇਖੀ ਤੇਰੇ ਭਰਾਵਾਂ ਨੂੰ ਦੱਸਦੀ ਕਿੱਦਾਂ ਮੈਂ।
ਜਾ ਦੱਸ ਦੇ, ਦੱਸ ਦੇ।
ਉਹ ਜਿਹੜੇ ਪਰਦੇ ਪਾ ਕੇ ਰੱਖਦੇ ਆ ਨਾ ਅੱਖਾਂ ਦੇ ਉੱਤੇ, ਉਹਨੂੰ ਵੇਖੀ ਉਹਨਾਂ ਦੇ ਪਰਦੇ ਕਿੱਦਾਂ ਖੋਲਦੇ।
ਮੈਂ ਕਿਹਾ ਤੂੰ ਜਾ ਕੇ ਦੱਸ, ਜਿੰਨੂੰ ਦੱਸਣੇ ਤੂੰ ਦੱਸ।
ਕਿੰਨੀ ਭੋਲੀ ਬਣੀ ਰਹਿੰਦੀ ਹੁੰਦੀ ਸੀ, ਮੈਂ ਤਾਂ ਭੋਲੀ ਬੜੀ ਆ, ਬੜੀ ਸ਼ਰੀਫ ਆ ਮੈਂ। ਆਹ ਸ਼ਰਾਫਤ ਆ ਤੇਰੀ?
ਤੂੰ ਮੈਂ ਕਿਹਾ ਜਿੰਨੂੰ ਦੱਸਣਾ ਦੱਸ ਦੇ, ਤੂੰ ਤੁਰਦੀ ਹੋ ਜਾ।
ਕਰਦੀ ਕੀ ਫਿਰਦੀ ਆ?
ਮੈਂ ਤੇ ਆਪਣੇ ਘਰ ਹੀ ਆ, ਤੂੰ ਹੀ ਕਰਨ ਆਈ ਆ।
ਤੂੰ ਕਿਹੜਾ ਆਪਣੇ ਘਰੇ ਆ? ਤੂੰ ਕਿਹੜਾ ਘਰ ਦੇ ਵਿੱਚ ਵਾ?
ਇੱਥੇ ਵੀ ਮੇਰਾ ਹਿੱਸਾ ਹੈ ਨਾ, ਮੈਂ ਹੁਣ ਤੈਨੂੰ ਦੱਸਾਂਗੀ।
ਭੈਣਾਂ ਤੇ ਆਉਂਦੀਆਂ ਮਾੜਾ ਮੋਟਾ ਜਿੱਦਾਂ ਪ੍ਰਾਹੁਣੀਆਂ ਬਣ ਕੇ ਆਉਣ ਚੰਗੀਆਂ ਲੱਗਦੀਆਂ। ਆਹ ਕੋਈ ਕੰਮ ਆ? ਲੱਛਣ ਫੜੇ ਤੂੰ।
ਮੈਂ ਕਿਹਾ ਕੋਈ ਨੀ।
ਮੈਂ ਤੇ ਕਹਿੰਦੀ ਅਮਰਜੀਤ ਚੰਗੀ ਰਹਿ ਗਈ ਜਿਹਦੀ ਭੈਣ ਨਹੀਂ ਆਈ ਇੱਥੇ।
ਉਹ ਵੀ ਤੂੰ ਨੀ ਆਣ ਦਿੱਤੀ, ਤੂੰ ਹੀ ਨੀ ਆਣ ਦਿੱਤੀ। ਮੈਂ ਤੇ ਅੱਜ ਵੀ ਲਿਆਉਣ ਵਿੱਚ ਖੁਸ਼ ਆ।
ਆਉਣ ਤੇ ਫਿਰ ਵੀ ਨਹੀਂ ਮੈਂ ਦੇਣੀ, ਜਿਹੜੇ ਤੂੰ ਕੰਮ ਫੜੇ ਆ ਨਾ, ਆਉਣ ਤੇ ਮੈਂ ਫਿਰ ਵੀ ਨਹੀਂ ਦੇਣੀ, ਮੈਂ ਵੀ ਵੇਖੂੰਗੀ।
ਮੈਂ ਵੀ ਲਿਆ ਕੇ ਦੱਸਾਂਗੀ।
ਤੇਰਾ ਵੀ ਹੁਣ ਪਿੰਦਰ ਨਾਲ ਵਾਹ ਪਿਆ ਆ। ਇਹ ਤੇਰੀ ਸੱਸ, ਮੇਰੀ ਗੱਲ ਸੁਣ, ਇਹ ਤੇਰੀ ਸੱਸ ਨਹੀਂ ਆ, ਇਹ ਪਿੰਦਰ ਆ, ਪਿੰਦਰ।
ਮੈਂ ਕਿਹਾ ਮੈਂ ਲਿਆ ਕੇ ਦੱਸਾਂਗੀ। ਹੂੰ। ਇਹ ਭਰਜਾਈ ਆ, ਇਹ ਭਰਜਾਈ ਆ, ਸੱਸ ਨਾਲੋਂ ਵੀ ਜ਼ਿਆਦਾ ਤੇਜ਼ ਆ।
ਮੰਨਦੀ ਆ ਨਾ?
ਮੰਨ ਗਈ ਆ ਮੈਂ ਵੀ ਤੂੰ ਭਰਜਾਈ ਆ, ਸੱਸ ਨਾਲੋਂ ਵੀ ਤੇਜ਼ ਆ, ਪਰ ਮੈਂ ਵੀ ਹੁਣ ਤੈਨੂੰ ਨਨਾਣ ਬਣ ਕੇ ਦੱਸਾਂਗੀ।
ਕੋਈ ਗੱਲ ਨਹੀਂ, ਹੁਣ ਫਿਰ ਮੇਰੀ ਤੇਜ਼ੀ ਵੇਖੀ। ਮੈਂ ਉਹਨੂੰ ਜਿਹਨੂੰ ਤੂੰ ਕੱਢਦੀ ਰਹਿੰਦੀ ਨਾ ਹਰ ਵੇਲੇ ਦੌਕੇ ਜੇ ਮਾਰ ਕੇ ਉਧਰ ਬਾਹਰ ਕੱਢ ਕੇ ਬਿਠਾਈ ਆ, ਮੈਂ ਵੇਖੂੰਗੀ ਕਿੱਦਾਂ ਨੀ ਤੂੰ ਬੈਠਣ ਦਿੰਦੀ ਉਹਨੂੰ ਇੱਥੇ।
ਤੂੰ ਨੀ ਆਪਣੇ ਘਰ ਦੇ ਕੰਮ ਕਰਦੀ, ਉਹਨ ਨੀ ਕਰਨੇ?
ਨਹੀਂ, ਉਹਨੇ ਆਉਂਦੇ ਹੀ ਕਰਨ ਲੱਗ ਪੈਣਾ ਸੀ। ਤੇਰੇ ਵਾਲੀ ਤਾਂ ਹੱਦ ਹੋ ਗਈ ਆ, ਤੂੰ ਤੇ ਸ਼ਰਮ ਹੀ ਲਾਤੀ ਰਾਣੀ।
ਅੱਛਾ, ਮੈਂ ਕਰਦੀ ਰਵਾਂ ਘਰ ਦੇ ਕੰਮ, ਉਹ ਨਾ ਕਰੇ।
ਤੇ ਨਹੀਂ, ਤੂੰ ਕਿਤੇ ਹੁਣ ਨਿਆਣੀ ਆ?
ਉਹਨੂੰ ਕੋਈ ਘਰ ਚੌਂਕੇ ਦਾ ਕੰਮ ਨਹੀਂ ਕਰਨਾ ਆਂਦਾ, ਮੈਂ ਸਿਖਾਵਾਂ ਨਾ ਕੰਮ ਕਰਨੇ ਉਹਨੂੰ?
ਸਵਾਹ ਤੂੰ ਸਿਖਾਉਣੀ ਆ, ਤੂੰ ਕਿੱਥੇ ਸਿਖਾਉਣੀ ਉਹਨੂੰ ਕੰਮ?
ਉਹਨੂੰ ਪੁੱਛ ਕੇ ਵੇਖ, ਮੈਂ ਉਹਨੂੰ ਕਦੇ ਸਵੇਰੇ ਉਠਾਇਆ ਨਹੀਂ।
ਨਹੀਂ, ਉਹਦਾ ਨਿਆਣੀ ਦਾ ਸਿਰ ਵਾ ਦੇ ਨਹੀਂ ਤੂੰ, ਤੈਨੂੰ ਕੀ ਹੋ ਜਾਂਦਾ?
ਬਹੁਤ ਨਿਆਣੀ ਆ, ਜਿੱਦਣ ਉਹਨੇ ਪੱਟੂ ਪਾਏ ਸੀ ਮੇਰੇ ਭਰਾ ਦੇ, ਉਦਣ ਨਿਆਣੀ ਨਹੀਂ ਸੀ ਉਹ।
ਚੰਗਾ ਸੰਦੀਪ, ਬੂਹਾ ਮਾਰ ਲਈ ਘੁੱਟ ਕੇ, ਠੀਕ ਹੈ ਨਾ? ਬਗਾਨੇ ਲੋਕੀ ਤੁਰੇ ਫਿਰਨ ਡਏ ਆ।
ਕੋਈ ਨੀ ਮਾਰ Bye bye.
ਬਾਏ।
ਚਲਾ ਗਾ ਬਾਏ ਬਾਅਦ ਚ ਗੱਲ।
ਭਾਬੀ, ਕੌਣ ਬਗਾਨਾ ਵਾ ਇੱਥੇ? ਹਲੋ ਭਾਬੀ, ਤੈਨੂੰ ਕਹਿਣ ਡਿਆ ਵਾਂ।
ਗੱਲ ਤੇ ਸੁਣ ਲੈ ਭਰਾ ਦੀ, ਕੀ ਹੋਇਆ ਵਾ?
ਭਰਾਵਾ, ਭਾਬੀ ਨਾਲ ਦੀ ਤੇਰੀ ਤਾਂ ਔਖੀ ਬੜੀ ਆ ਤੇ ਕੀ ਖਵਾਉਂਦਾ, ਮਿਰਚਾਂ ਖਵਾਲਦਾ ਇਹਨੂੰ?
ਪਤਾ ਨਹੀਂ ਉਹ ਮਿਰਚਾਂ ਖਾਂਦੀ ਤੇ ਕੀ ਖਾਂਦੀ।
ਓਦਾਂ ਵਿਆਹ ਕਰਾ ਕੇ ਤੂੰ ਹੀ ਫਸਿਆ ਹੀ ਆ ਓਦਾਂ।
ਤੂੰ ਬੜਾ ਨਿਕਲਿਆ, ਸਾਨੂੰ ਕਹਿਣਾ ਫਸਿਆ ਵਾ ਹਨਾ।
ਤੇ ਹੋਰ।
ਤੂੰ ਬੜਾ ਨਿਕਲਿਆ ਵਾ, ਗੱਲਾਂ ਵੇਖ ਕਿੱਦਾਂ ਦੀਆਂ ਕਰਦਾ ਵਾ।
ਤੇ ਗੱਲਾਂ ਤੂੰ ਕਰਨ ਡਈ ਆਂ।
ਗੱਲਾਂ ਤੂੰ ਕਰਨ ਡਈ, ਮੈਂ ਕਰ ਤੈਨੂੰ ਗੱਲਾਂ ਕਰਨ ਡਈ।
ਨਹੀਂ ਇਹ ਤੇ ਦੱਸ ਦੱਸ ਬਗਾਨ
ਨਾਲੇ ਮੈਂ ਆਪਣੇ ਕੰਮ ਚੱਲੀ, ਤੈਨੂੰ ਮੈਂ ਬੁਲਾਇਆ, ਤੂੰ ਮੈਨੂੰ ਬੁਲਾਉਣ ਲੱਗ ਪਿਆ ਵਾ।
ਨਾਲ ਇਹ ਮੇਰਾ ਭਰਾ ਤੇ ਬਗਾਨਾ ਕੌਣ ਹੋ ਗਿਆ ਇੱਥੇ?
ਅਸੀਂ ਤੁਹਾਨੂੰ ਹੀ ਬੇਗਾਨੇ ਕਿਹਾ ਵਾ, ਠੀਕ ਹੈ ਨਾ? ਲੱਗ ਗਈ ਸਮਝ?
ਆਪਣੇ ਨਹੀਂ ਬਗਾਨੇ ਹੁੰਦੇ, ਆਪਣੇ ਕੰਮ ਆਉਂਦੇ ਆ।
ਜਿੱਦਣ ਆਪਣੇ ਕੰਮ ਆਉਣਗੇ ਨਾ, ਉਦੋਂ ਦੱਸਾਂਗੇ ਆਪਣੇ ਆਪਣੇ ਹੁੰਦੇ ਆ, ਠੀਕ ਹੈ ਨਾ?
ਯਾਰ ਜਿਹੜਾ ਤੈਨੂੰ
ਤੇ ਜਦੋਂ ਹੁਣ ਤੂੰ ਕੋਸਾ ਕਵਾਉਣ ਦੀ ਮੈਨੂੰ ਤੇ ਬਾਅਦ ਕਿਤੇ ਕੰਮ ਆਉਣਾ।
ਚੰਗਾ ਬਾਬਾ, ਮੈਂ ਤੇਰੇ ਵਰਗੇ ਦੇ ਮੂੰਹ ਮੱਥੇ ਨਹੀਂ ਲੱਗਣਾ ਚਾਹੁੰਦੀ।
ਚੱਲੇ ਕਿੱਥੇ ਅੱਜ ਤਿਆਰ ਹੋ ਗਏ?
ਯਾਰ ਇਹ ਤਾਂ ਮਨਦੀਪ ਕੇ ਘਰ ਚੱਲੇ।
ਮਨਦੀਪ ਘਰ ਤੇ ਯਾਰ ਅੱਜ ਉਹ ਉਹਨਾਂ ਘਰ ਭੋਗ ਹੀ ਅੱਜ, ਮੇਰਾ ਵੀ ਸੁਨਾ ਦੇ ਦੋਗਾ, ਉਹਨੂੰ ਕੰਮ ਪੈ ਗਿਆ, ਬਾਅਦ ਚ ਮਿਲ ਲੂਗਾ ਉਹਨੂੰ।
ਅਸੀਂ ਤੇਰੇ ਚੌਂਕੀਦਾਰ ਲੱਗੇ ਆ।
ਤੇ ਭਾਬੀ ਮਾੜਾ ਜਿਹਾ ਕਹਿਣਾ ਹੀ ਆ, ਮੈਨੂੰ ਚੇਤਾ ਭੁੱਲ ਗਿਆ ਸੀ ਤੇ ਮੈਂ ਹੁਣ ਹੋਰ ਕਿਤੇ ਜਾਣਾ ਵਾ।
ਤੇ ਤੈਨੂੰ ਰਾਹ ਨੀ ਲੱਭਦਾ ਭਲਾ ਹੈ?
ਉਹ ਮੈਂ ਕਹਿਣ ਤੇ ਡਿਆ, ਮੈਨੂੰ ਚੇਤਾ ਭੁੱਲ ਗਿਆ, ਤੁਹਾਡੇ ਕਰਕੇ ਮੈਨੂੰ ਚੇਤਾ ਆ ਗਿਆ ਵਾ।
ਆ ਰਾਹ ਜਾਂਦਾ ਹੀ ਸਿੱਧਾ ਨਹਿਰ ਤੋਂ ਪਰਲੇ ਬੰਨੇ ਉਹਨਾਂ ਦਾ ਘਰ ਹੀ, ਠੀਕ ਹੈ ਨਾ? ਜਾ ਕੇ ਤੇ ਸੁਣਾ ਦੇ ਆ, ਨਾਲ ਨਾਲ ਤੁਰਿਆ ਜਾ ਸਗੋਂ ਸਾਡੇ ਨਾਲ ਨਾਲ ਚੱਲ, ਅਸੀਂ ਕਿ ਸੁਣਾ ਤੇਰਾ ਦਈਏ।
ਤੇ ਭਾਬੀ ਘਰੋਂ ਚੱਲੀ ਨੂੰ ਸੁਣਾ ਦੇ ਦੀ ਫੇਕ ਹੀ ਆ।
ਤੇ ਤੂੰ ਆਪ ਦੇ ਆਂਗਾ ਐਵੇਂ ਦੇ ਆਵਾਂਗੇ।
ਤੇ ਯਾਰ ਮਾੜਾ ਸੁਣਾ ਇਹ ਦੇ ਦਾਂਗੇ, ਫਿਰ ਕੀ ਹੋ ਚੱਲਿਆ? ਜਦੋਂ ਤੂੰ ਗਰਮ ਪਾਣੀ ਨਾਲ ਨਹਾਉਣੀ ਨਾ, ਜ਼ਬਾਨ ਵੀ ਤੇਰੀ ਨਾਲ ਨਾਲ ਗਰਮ ਹੋਈ ਜਾਂਦੀ ਹੈ। ਹਾਂ, ਕੱਲ ਠੰਡੇ ਪਾਣੀ ਨਾਲ ਨਹਾਇਆ ਕਰ, ਤੈਨੂੰ ਦੱਸਿਆ ਹੀ।
ਤੇ ਠੰਡੇ ਪਾਣੀ ਨਾਲ ਨਹਾ ਕੇ ਬਰਫ਼ ਜਾਮੀ ਤੇ ਚੜਾਈ ਕਰ ਜਾਣੀ ਭਰਾ ਤੇਰੀ।
ਉਹ ਤੇ ਅੱਗੇ ਇਹੋ ਚਾਹੁੰਦੇ ਆ ਵੀ ਇਹ ਮਰ ਜੇ, ਗਲੋਂ ਲਹਿ ਜੇ ਹੈ, ਤੇ ਤੂੰ ਹੋਰ ਮੈਨੂੰ ਕਹਿ ਵੀ ਠੰਡੇ ਪਾਣੀ ਨਾਲ ਨਹਾਈ ਜਾ।
ਭਰਾ ਮੇਰਾ ਵਿਆਹ ਕਾਹਦਾ ਹੋ ਗਿਆ, ਭਾਬੀ ਸੜ ਕੇ ਮਰ ਗਈ ਆ ਤੇ।
ਉਹ ਜੋ ਹੋਣਾ ਸੀ ਉਹ ਤੇ ਹੋ ਗਿਆ।
ਆਹੋ।
ਮੈਨੂੰ ਤੇ ਅੱਗੇ ਠੰਡ ਲੱਗੀ ਆ, ਤੂੰ ਵੀ ਇਹਨਾਂ ਦੇ ਮਗਰ ਲੱਗ ਕੇ ਕਹੀ ਜਾ ਚੰਗਾ, ਤੈਨੂੰ ਨਾ ਕਦੇ ਵੀ ਅਕਲ ਆਈ।
ਕਹਿੰਦੀ ਭਾਬੀ ਨਾ ਅੱਜ ਦੀ ਹਵੇਲੀ ਅਸੀਂ ਆਉਣਾ ਨੀ ਇੱਥੇ।
ਤੂੰ ਆ ਭਾਵੇਂ 100 ਵਾਰੀ ਆ, ਪਰ ਸਾਡੇ ਗੇਟ ਅੱਗੇ ਨਹੀਂ ਖੜਨਾ ਚਾਹੀਦਾ ਤੇਰੇ ਸਾਈ।
ਹਾਂ। ਤੇ ਕੌਣ ਖਲੋਤਾ ਵਾ?
ਤੂੰ ਖਲੋਤਾ ਨਹੀਂ ਆ?
ਮੈਂ ਲੰਘ ਕੇ ਜਾਣ ਡਿਆ, ਹੋ ਰਾਹ ਜਾਂਦਾ।
ਮੈਂ ਤੈਨੂੰ ਦੱਸਿਆ ਵੀ ਇਧਰੋਂ ਦੀ ਜਾਇਆ ਕਰ, ਉਧਰੋਂ ਦੀ ਨਹੀਂ ਆਉਣਾ।
ਆ ਵੀ ਪੈਲੀ ਮੇਰੀ ਆ, ਮੈਂ ਇਹ ਲੰਘਣਾ ਹੀ ਆ।
ਆ ਵੀ ਪੈਲੀ ਤੇਰੀ ਆ, ਪੈਲੀ ਤੇਰੀ ਨਿੰਬੂ ਵਾਲੀ, ਠੀਕ ਹੈ ਨਾ? ਇਧਰੋਂ ਦੀ ਨਹੀਂ, ਉਧਰੋਂ ਦੀ ਜਾਇਆ ਕਰ, ਸਿੱਧੀ ਗੱਲ। ਆਹ ਡੰਡੀ ਜਾਂਦੀ ਤੇਰੇ ਘਰ ਨੂੰ।
ਭਾਬੀ, ਏਦਾਂ ਨੀ ਸੂਤਰਨਾ, ਤਕਸੀਮ ਕਰਾਉਣੀ ਪੈਣੀ ਆਪਦੀ।
ਤੇ ਲਾ ਪੈਸੇ, ਅਸੀਂ ਕਦੋਂ ਦੇ ਨਾ ਕਰਾਓ। ਸ਼ਾਹੂਕਾਰ ਤੇ ਤੂੰ ਹੈਗਾ, ਤੂੰ ਤੇ ਪੈਸੇ ਲਾ ਵੀ ਲੈਣੇ।
ਮੈਂ ਤੇ ਵਿਆਹ ਕੀਤਾ ਹੁਣ, ਤੂੰ ਲਾਹ ਪੈਸੇ।
ਸਾਡੇ ਕੋਲ ਹੈ ਨਹੀਂ ਆ, ਸਾਡੇ ਕੋਲ ਗੁਜ਼ਾਰੇ ਵਜ਼ਾਰੇ ਜੋਗੇ, ਤੂੰ ਲਾ ਸਕੋ ਚੰਗਾ।
ਤੇ ਤੂੰ ਲੜਨ ਜੋਗੀ ਆ ਫਿਰ।
ਲੜ, ਆਹੋ ਮੈਂ ਲੜਨ ਜੋਗੀ। ਚੱਲ ਪਰੇ ਆ,
ਜ਼ਬਾਨ ਹੀ ਜਾਂਦੀ ਆ, ਰੌਲਾ ਪਈ ਜਾਨੀ।
ਸੁਣਾ ਦੇ ਜੀ ਮੇਰਾ।
ਚਲਾ ਪਰੇ, ਆਈ ਨਹੀਂ ਦੇਣਾ, ਆਪੇ ਚੱਲ ਜਾਈ, ਚੌਕੀਦਾਰਾਂ ਨੇ ਲਿਆ ਤੁਹਾਡਾ।
ਗੱਲ ਸੁਣ, ਤੇਰਾ ਕਨਾਲ ਦੋ ਕਨਾਲ ਸਾਨੂੰ ਵੱਧ ਹੋਣ ਡਿਆ ਨਾ, ਉਹ ਵੀ ਥੱਲੇ ਨਿਕਲ ਜਾਣੀ ਆ, ਵੱਡੀ ਤਕਸੀਮ ਦੀ ਬਣੀ ਹੈ।
ਨਿਕਲ ਜੇ। ਅੱਗ ਲਾ ਪੈਲੀਆਂ ਨੂੰ। 24 ਘੰਟੇ ਇਹੋ ਇਹਨਾਂ ਦਾ ਰੰਡੀ ਰੋਣਾ ਹੀ ਨਹੀਂ ਮੁੱਕਣ ਡਿਆ ਹੈ।
ਤੇ ਨਹੀਂ ਭੈਣ ਦਾ ਰਿਸ਼ਤਾ ਹੋਇਆ ਹੁਣ ਤੂੰ ਆਹ ਰੌਲਾ ਪਾਈ ਜਾਨੀ।
ਨਵੀਂ ਭੈਣ ਦਾ ਰਿਸ਼ਤਾ ਨਹੀਂ ਹੋਇਆ ਤੇ ਰੌਲਾ ਪੈ ਜਾਂਦਾ। ਇਹਨੂੰ ਮੈਂ ਕਵਾਇਆ ਫਿਰ ਮੇਰੇ ਨਾਲ ਕਿਉਂ ਕੁੰਦਾ ਹੈ?
ਤੇ ਯਾਰ ਉਹ ਤੈਨੂੰ ਮਜ਼ਾਕ ਕਰਦਾ ਰਹਿੰਦਾ।
ਆਪਣਾ ਕੰਮ ਕਰਕੇ ਆਪਣੇ ਘਰ ਨੂੰ ਜਾਇਆ ਕਰੇ, ਸਿੱਧੀ ਗੱਲ ਹੈ।
ਤੇ ਉਹ ਤੈਨੂੰ ਮਜ਼ਾਕ ਕਰਦਾ ਰਹਿੰਦਾ, ਫਿਰ ਕੀ ਹੋ ਗਿਆ?
ਮੈਨੂੰ ਕੁਹਾਂ ਦੀ ਕੋਈ ਲੋੜ ਨਹੀਂ। ਮਜ਼ਾਕ ਕਰਦਾ, ਮਜ਼ਾਕ ਵੀ ਨਹੀਂ ਕਰਨਾ ਮੇਰੇ ਨਾਲ। ਪਹਿਲਾਂ ਗੱਲ ਹੋਰ ਹੀ, ਹੁਣ ਗੱਲ ਹੋਰ ਆ, ਸਿੱਧੀ ਗੱਲ ਆ।
ਹਾਂ, ਤੇ ਤੇਰੀ ਭੈਣ ਦਾ ਰਿਸ਼ਤਾ ਹੋ ਜਾਂਦਾ ਫਿਰ ਗੱਲ ਹੋਰ ਹੋਈ ਨਹੀਂ।
ਆਹੋ, ਫਿਰ ਗੱਲ ਹੋਰ ਹੋਣੀ, ਫਿਰ ਤੇ ਮੈਂ ਖੁਸ਼ੀ ਖੁਸ਼ੀ ਜਾਇਆ ਕਰਨਾ ਈ।
ਹਾਂ, ਉਹ ਲੋਕੀ ਆਂਦੇ ਵੀ ਹੈਗੇ ਆ, ਇੱਕ ਘਰ 'ਚ ਦੋ ਭੈਣਾਂ ਨਹੀਂ ਚੰਗੀਆਂ ਹੁੰਦੀਆਂ।
ਆ ਤੂੰ ਤੇ ਹੁਣ ਕਹਿਣਾ ਹੀ, ਤੂੰ ਤੇ ਭਰਾਵਾਂ ਭਰਜਾਈਆਂ ਦਾ ਹੋਇਆ ਮਰਦਾ ਵਾ, ਫਿਰ ਸਿੱਧੀ ਗੱਲ ਆ। ਹੈਂ? ਨਾ ਤੈਨੂੰ ਅਗਰ ਸਾਰੀ ਉਮਰ ਆਉਣੀ ਓ, ਨਾ ਹੋਣਾ ਹੀ, ਨਾ ਕਦੇ ਆਉਣੀ ਤੈਨੂੰ, ਠੀਕ ਹੈ ਨਾ?
ਅਸ ਅਕਲ ਦੇ ਨਾਲ ਤਾਂ ਮੇਰੇ ਨਾਲ ਰਿਸ਼ਤਾ ਕੀਤਾ ਸੀ, ਤੂੰ ਵੱਡੀ ਮਜੱਜਰ ਨੇ।
ਸਿੱਧੀ ਗੱਲ ਈ। ਹੋਰ।
ਹਾਂ।
ਪਤਾ ਨੀ ਕਿੱਥੋਂ ਪੱਛੀ ਲੱਗੀ ਓਏ। ਆਹ ਤਾਰ ਹੀ ਉਹ ਲੱਗੀ, ਲੈ ਉਹ ਲੱਥੀ ਓ। ਹੁਣ ਮੈਂ ਪਲਾਸ ਲਿਆਉਂਗਾ ਘਰੋਂ ਤੇ ਫੇਰ ਹੀ ਲਾਉਂਗਾ। ਮੈਂ ਆਖਣ ਡਿਆ ਪਤਾ ਨੀ ਕੀ ਬਿਮਾਰੀ ਪੈ ਗਈ ਇਹਨੂੰ।
ਨਹੀਂ, ਹੁਣ ਤੁਸੀਂ ਬੱਤੀ ਨਾਲ ਚੰਬੜਨਾ ਵਾ? ਤਿਆਰ ਤਿਉਰ ਹੋ ਗਏ ਤੇ ਹੁਣ ਤੁਹਾਨੂੰ ਕੋਈ ਕੰਮ ਨਹੀਂ ਤੇ ਇੱਧਰ ਆਣ ਵੜੇ ਆ ਤੁਸੀਂ।
ਉਹ ਬੱਤੀ ਆਉਣ ਨਹੀਂ ਡਈ, ਆ ਜੋੜ ਲੱਥਾ ਈ ਉਹ ਤਾਰ ਲੱਥੀ।
ਤੇ ਜੋੜ ਲੱਥਾ ਵਾ ਤੇ ਹੁਣ ਹੀ ਵੇਖਣਾ ਸੀ ਜੋੜ। ਇੱਕ ਬੰਨੇ ਅਸੀਂ ਤਿਆਰ ਹੋ ਗਏ, ਮੈਂ ਉੱਧਰ ਉੱਧਰ ਵੇਖਣ ਡਈ ਕਿੱਧਰ ਚੱਲ ਗਿਆ, ਕਿੱਥੇ ਚੱਲ।
ਮੈਂ ਤੇ ਆਖਿਆ ਵੀ ਤਿਆਰ ਹੋ ਕੇ ਨਿਕਲਦੀ ਐ ਤੇ ਫਿਰ ਆਪਾਂ ਚਲੇ ਹੀ ਜਾਣਾ ਵਾ।
ਚਲੇ ਤੇ ਜਾਣਾ ਵਾ, ਉੱਥੇ ਜਾ ਕੇ ਵੀ ਸਿਰ ਖਪਾਉਣਾ ਬਥੇਰਾ।
ਹਾਂ,
ਤੁਸੀਂ ਮੇਰਾ ਹੁਣ ਇੱਥੇ ਨਾ ਸਿਰ ਖਪਾ ਦਿਓ ਗਾੜੀ, ਕੀ ਪਤਾ ਅਗਲੀ ਨੇ ਕਿਹੜੇ ਮੂੰਹ ਕੂਣਾ ਤੇ ਕੀ ਸਾਨੂੰ ਗਾੜੀ ਪ੍ਰਸ਼ਾਦ ਦੇਣਾ।
ਗੱਲ ਦੱਸ, ਗੱਲ ਦੱਸ ਕੀ ਆ?
ਤੁਸੀਂ ਆਖਣ ਡਏ ਸੀ ਮਨਜੋਤ ਨੂੰ ਫੋਨ ਲਾਉਣਾ ਵਾ ਤੇ ਲਾਇਆ ਨੀ।
ਤੇ ਤੂੰ ਨੀ ਲਾ ਸਕਦੀ? ਤੂੰ ਲਾ ਲਾ ਫੋਨ।
ਤੇ ਤੁਸੀਂ ਮੈਨੂੰ ਕਹਿ ਦਿੰਦੇ ਫੋਨ ਲਾ ਲਾ, ਤੇ ਮੈਂ ਫੋਨ ਲਾ ਲੈਂਦੀ ਉਦੋਂ ਦੀ।
ਉਹ ਯਾਰ ਬਾਬਾ, ਹੁਣ ਲਾ ਲਾ ਮਨਜੋਤ ਨੂੰ ਫੋਨ ਲਾ ਲਾ ਹੁਣ।
ਫੋਨ ਲਾ ਲਾ ਹੁਣ।
ਹੁਣ ਲਾ ਲਾ, ਉੱਥੇ ਕੀ ਆ? ਚੱਲ ਇਹਨੂੰ ਮੈਂ ਰਹਿਣ ਦਿੰਦਾ, ਫਿਰ ਆਣ ਕੇ ਹੀ ਕਰੂੰਗਾ। ਹੁਣ ਲਾ ਕੇ ਫੋਨ ਤੇ ਆ ਜਾ ਫਿਰ। ਕੀ ਆ?
ਖਲੋ ਜਾਓ ਹੁਣ ਕੇ ਪਤਾ ਲੱਗ ਲੈਣ ਦੋ ਲੱਗਾ ਵੀ ਆ ਕਿ ਨਹੀਂ। ਹੁਣ ਇੱਥੇ ਕਰ ਲਓ ਗੱਲ ਸਾਰੀ, ਲਾਗੇ ਖਲੋ ਜਾਓ ਹੁਣ ਮੇਰੇ ਖਲੋ ਜਾਓ। ਆਹ ਨੰਬਰ ਤੇ।
ਆ ਕਰ ਲਾ, ਕਰ ਲਾ।
ਨੰਬਰ ਵੀ ਕਿੰਨੇ ਇਹਨਾਂ ਦੇ।
ਆ ਚੱਲ ਠੀਕ ਆ।
ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਮਨਜੋਤ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਆ ਮਨਪ੍ਰੀਤ?
ਹਾਂ, ਠੀਕ ਠਾਕ, ਤੁਸੀਂ ਸੁਣਾਓ ਫੁੱਫੜ ਠੀਕ ਠਾਕ?
ਹਾਂ, ਫੁੱਫੜ ਵੀ ਠੀਕ ਠਾਕ ਵਾ। ਕੀ ਕਰਨ ਡਏ ਆ?
ਕੁਛ ਨੀ, ਬਸ ਹਵੇਲੀ ਹੋ ਗਿਆ ਏ।
ਅੱਛਾ ਅੱਛਾ, ਮੈਂ ਆਖਣ ਡਈ ਆ ਵੀ ਚੱਲੀਏ ਅੱਜ ਫੇਰ ਰਾਣੀ ਦੇ ਸਹੁਰੇ।
ਤੇ ਤੁਸੀਂ ਨਾ ਜਾਓਗੇ?
ਨਹੀਂ, ਅਸੀਂ ਤੇ ਜਾਣਾ ਵਾ।
ਹਾਂ ਹਾਂ।
ਤੇ ਮੈਂ ਕਿਹਾ ਵੀ ਜੇ ਤੂੰ ਵੀ ਨਾਲ ਚੱਲ ਚੱਲ। ਉਦਣ ਪਿੰਦਰ ਨੂੰ ਮੈਂ ਆਖਿਆ ਤੇ ਪਿੰਦਰ ਆਂਦੀ ਵੀ ਚੱਲ ਭੂਆ ਜੀ ਦੋਵੇਂ ਜਾਣੇ ਜਾਵਾਂਗੇ, ਨਾਲ ਫੁੱਫੜ ਨੂੰ ਲੈ ਜਾਂਗੇ। ਤੇ ਮੈਂ ਕਿਹਾ ਮੁੜ ਕੇ ਤੈਨੂੰ ਪੁੱਛ ਲੈਣੀ ਨਾਲ ਵੀ ਜੇ ਤੂੰ ਵੀ ਜਾਣਾ ਤੂੰ ਵੀ ਚੱਲ ਚੱਲ।
ਉਹ ਮੈਂ ਕਿਹਾ ਜੇ ਮੈਂ ਨਾਲ ਗਿਆ ਤੇ ਭੈਣ ਨੂੰ ਲੱਗ ਜਾਣਾ ਪਤਾ ਕਿ ਕਿੱਥੇ ਗਿਆ ਵਾ।
ਅੱਛਾ।
ਤੇ ਤੁਸੀਂ ਤਾਂ ਹੋਏ ਨਾਲ, ਭਾਬੀ ਨੂੰ ਲੈ ਜਾਓ ਫਿਰ।
ਅੱਛਾ ਅੱਛਾ, ਭਾਬੀ ਨੂੰ ਵੀ ਫਿਰ ਲੈ ਜਾਂਦੇ ਚੱਲ ਨਾਲ। ਤੇ ਕਿੱਥੇ ਆ ਪਿੰਦਰ?
ਪਿੰਦਰ ਦੇ ਘਰੇ ਹੋਣੀ ਆ, ਮੈਂ ਕਰਾਵਾਂ ਗੱਲ ਤੁਹਾਡੀ?
ਹੋਰ ਕਿਆ, ਪਿੰਦਰ ਨਾਲ ਗੱਲ ਕਰਾ ਦੇ ਨਾ।
ਆਹੋ।
ਚਲੋ ਮੈਂ ਤੁਹਾਡੀ ਕਰਾਉਣਾ ਗੱਲ।
ਪਿੰਦਰ ਨਾਲ ਕਰਾ ਦੇ ਗੱਲ, ਮੈਂ ਉਹਨੂੰ ਸਾਰਾ ਟਾਈਮ ਟੇਬਲ ਦੱਸ ਦਿੰਨੀ ਆ ਕੀ ਹਿਸਾਬ ਕਿਤਾਬ ਆ, ਕਿੱਥੇ ਮਿਲਣਾ ਵਾ।
ਆ ਠੀਕ ਆ, ਮੈਂ ਫਿਰ ਰੱਖਿਓ ਹੋਲਡ, ਏਦਾਂ ਮੈਂ ਕਰਾ ਦਿੰਦਾ ਗੱਲ ਤੁਹਾਡੀ।
ਆਹ ਏਦਾਂ ਹੀ ਕਰਾ ਦੇ।
ਆਹੋ, ਤੇ ਫਿਰ ਗੱਲ ਕਰ ਰਿਓ ਸਾਰੀ, ਚੰਗਾ।
ਕੋਈ ਨੀ, ਕੋਈ ਨੀ ਪੁੱਤ, ਕਰ ਲਾਂਗੇ। ਮੈਂ ਤਾਂ ਕਿਹਾ ਜੇ ਤੇਰਾ ਟਾਈਮ ਹੈਗਾ ਤੂੰ ਹੀ ਚੱਲ ਚੱਲ।
ਉਹ ਮੈਂ ਚੱਲ ਤੇ ਜਾਣਾ ਸੀ, ਪਰ ਜੇ ਮੈਂ ਕਿਹਾ ਭੈਣ ਨੂੰ ਨਾ ਲੱਗ ਜੇ ਪਤਾ ਕਿੱਥੇ ਗਿਆ ਕਿੱਥੇ ਨਹੀਂ।
ਚੱਲ ਠੀਕ ਆ। ਚੱਲ ਮੈਂ ਪਿੰਦਰ ਨਾਲ ਗੱਲ ਕਰਾਂ ਜੇ ਉਹ ਨਹੀਂ
ਆਹੋ ਫਿਰ ਉਹਨੇ ਫਿਰ ਕਹਿਣਾ ਮੇਰੇ ਤੋਂ ਚੋਰੀਆਂ ਕਮਾਉਂਦਾ ਫਿਰਦਾ ਵਾ।
ਇਹ ਤੇ ਗੱਲ ਸਹੀ ਆ।
ਆਹੋ, ਤੇ ਜੋ ਵੀ ਹੋਊ ਦੱਸਿਓ ਮੈਨੂੰ, ਦੱਸਿਓ ਬਾਅਦ ਚ, ਮੈਂ ਆਪੇ ਸਾਂਭ ਲਊ ਕੋ ਜੋ ਕਰਨਾ ਉਹ ਕਰ ਦੂੰ ਮੈਂ ਆਪੇ।
ਨਹੀਂ ਨਹੀਂ, ਕਰਨਾ ਨੀ ਗਾ ਪੁੱਤ ਕੁਛ ਵੀ। ਆਪਾਂ ਧੀਆਂ ਵਾਲਿਆਂ ਦੇ ਸਿਰ ਫਿਰ ਵੀ ਨੀਵੇਂ ਹੁੰਦੇ ਆ, ਆਪਾਂ ਨੀਵੇਂ ਹੋ ਕੇ ਜਾਣਾ ਵਾ, ਪਿਆਰ ਨਾਲ ਗੱਲ ਬਣ ਜੇ
ਟੈਨਸ਼ਨ ਨਾ ਲੈ।
ਉਹ ਜਾਣਾ ਤਾਂ ਫੁੱਫੜ ਜੀ ਨੀਵੇਂ ਹੋ ਗਈ ਆ, ਪਰ ਜੇ ਹੁਣ ਜੇ ਬਹੁਤਾ ਕਰੀ ਜਾਂਦੇ ਫਿਰ ਕੀ ਕਰਨਾ ਵਾ?
ਠੀਕ ਆ। ਨਹੀਂ ਨਹੀਂ, ਕੋਈ ਨੀ, ਵੇਹਨੇ ਆ, ਸਮਝਾਉਨੇ ਆ ਅਸੀਂ ਕਾਹਦੇ ਵਾਸਤੇ ਆ ਬੰਦੇ।
ਆਹੋ।
ਇਹੋ ਗੱਲ ਕੋਈ ਨੀ, ਗੱਲ ਆਪਾਂ ਜਾ ਕੇ ਕਰ ਲੈਨੇ ਜੇ ਵੀ ਗੱਲ ਕਰਨੀ ਆ।
ਤੇ ਬਹੁਤੀ ਗੱਲ ਆਪ ਹੀ ਕਰਿਓ, ਭਾਬੀ ਨਾਲ ਕਰਨ ਦਿਓ, ਭਾਬੀ ਤੈਨੂੰ ਤੁਹਾਨੂੰ ਪਤਾ ਹੀ ਆ ਥੋੜੀ ਗੁੱਸੇਖੋਰੀ ਆ।
ਨਹੀਂ ਨਹੀਂ, ਆਪ ਹੀ ਕਰਾਂਗੇ। ਬਾਕੀ ਇਹ ਆ ਵੀ ਉਹ ਵਿਆਹ ਤੇ ਵੀ ਨਹੀਂ ਵੇਖ ਲਾ ਆਏ।
ਹਾਂ ਹਾਂ।
ਚਲੋ ਇੰਨੀ ਭੱਜ ਨਾਲ ਜਾਵਾਂਗੇ ਵੀ ਤੁਸੀਂ ਆਏ ਕਿਉਂ ਨਹੀਂ, ਅਸੀਂ ਤੇ ਤੁਹਾਨੂੰ ਸੱਦਿਆ ਸੀ, ਬੁਲਾਇਆ ਸੀ, ਕੀ ਗੱਲ ਆ।
ਹੂੰ ਹੂੰ।
ਵੇਹਨੇ ਆ ਨਾ।
ਕੋਈ ਨੀ, ਕਰਾ ਤੂੰ ਪਿੰਦਰ ਨਾਲ ਗੱਲ।
ਆ ਕਰਾ ਗੱਲ।
ਠੀਕ ਠੀਕ ਹੈ, ਮੈਂ ਕਰਾਉਂਦਾ ਜੀ।
ਦੀਦੀ, ਉਹ ਤੇ ਫਿਰ ਸਿੱਧਾ ਸਿੱਧਾ ਦੀਦੀ ਸੋਚਦੀ ਹੋਣੀ ਆ ਵੀ ਮਨਪ੍ਰੀਤ ਨੇ ਦੱਸਿਆ ਹੋਣਾ ਵਾ ਸਾਰਾ ਕੁਝ।
ਕਿਉਂ ਉਹਨੇ ਕਾਹਤੋਂ ਸੋਚਣਾ? ਮੈਂ ਤਾਂ ਉਹਨੂੰ ਏਦਾਂ ਦੱਸਿਆ ਹੀ ਨਹੀਂ ਕੁਛ ਵੀ। ਮੈਂ ਬਸ ਇਹੋ ਕਿਹਾ ਵੀ ਉਹ ਬਾਹਰ ਝਾੜੂ ਲਾਉਂਦੀ, ਉਹ ਤੇ ਓਦਾਂ ਹੀ ਮਨਪ੍ਰੀਤ ਬੜੀ ਗਰਮ ਸੀਗੀ। ਪਤਾ ਨਹੀਂ ਉਹਨੂੰ ਕੀ ਹੋਇਆ ਵਾ।
ਕੀ ਪਤਾ, ਮੇਰੇ ਦੁਆਲੇ ਵੀ ਏਦਾਂ ਹੀ ਗਰਮ ਸੀਗੇ ਤੇ ਸਵੇਰ ਦੇ ਹੀ।
ਹਾਂ। ਕੋਈ ਗੱਲ ਨਹੀਂ, ਉਹ ਤੂੰ ਐਵੇਂ ਨਾ ਟੈਨਸ਼ਨ ਲੈ, ਉਹਨੇ ਨਹੀਂ ਏਦਾਂ ਕੁਛ ਵੀ ਸੋਚਣਾ ਹੈਗਾ।
ਤੇ ਤੁਸੀਂ ਕਿੱਥੇ ਚੱਲੇ ਜੇ?
ਮੈਂ ਪਿੰਡ ਚੱਲੀ ਸੀਗੀ। ਹਾਂ।